ਜ਼ਿੰਦਗੀ ਵਿੱਚ ਕਾਮਯਾਬੀ ਕੌਣ ਨਹੀਂ ਚਾਹੁੰਦਾ? ਹਰ ਕੋਈ ਇਸ ਦੇ ਪਿੱਛੇ ਭੱਜ ਰਿਹਾ ਹੈ। ਪਰ ਅਸਲ ਸਵਾਲ ਤਾਂ ਇਹ ਹੈ ਕਿ ਇਸ ਨੂੰ ਹਾਸਿਲ ਕਿਵੇਂ ਕੀਤਾ ਜਾਵੇ? ਕੀ ਇਸ ਦਾ ਕੋਈ ਖਾਸ ਰਾਜ਼ ਹੈ, ਕੋਈ ਫਾਰਮੂਲਾ? ਤਾਂ ਸਵਾਲ ਇਹ ਹੈ ਕਿ ਕਾਮਯਾਬੀ ਮਿਲਦੀ ਕਿਵੇਂ ਹੈ? ਕੀ ਇਹ ਸੱਚਮੁੱਚ ਸਾਡੇ ਵੱਸ ਵਿੱਚ ਹੈ? ਚਲੋ, ਅੱਜ ਇਸੇ ਸਵਾਲ ਦੇ ਜਵਾਬ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ।
ਅਕਸਰ ਜਦੋਂ ਵੀ ਕਾਮਯਾਬੀ ਦੀ ਗੱਲ ਹੁੰਦੀ ਹੈ ਨਾ, ਤਾਂ ਦੋ ਗੱਲਾਂ ਸਾਹਮਣੇ ਆਉਂਦੀਆਂ ਨੇ। ਕੁਝ ਕਹਿੰਦੇ ਨੇ ਸਭ ਕਿਸਮਤ ਦਾ ਖੇਡ ਹੈ ਤੇ ਕੁਝ ਕਹਿੰਦੇ ਨੇ ਕਿ ਨਹੀਂ, ਇਹ ਤਾਂ ਸਖਤ ਮਿਹਨਤ ਨਾਲ ਹੀ ਮਿਲਦੀ ਹੈ।
ਤਾਂ ਫਿਰ ਅਸਲੀ ਰਾਜ਼ ਹੈ ਕੀ? ਚਲੋ ਇਸ ਗੁੱਥੀ ਨੂੰ ਸੁਲਝਾਉਂਦੇ ਹਾਂ। ਦੇਖੋ, ਸੱਚ ਤਾਂ ਇਹ ਹੈ ਕਿ ਕਾਮਯਾਬੀ ਦਾ ਰਾਹ ਕੁਝ ਬਹੁਤ ਹੀ ਬੁਨਿਆਦੀ ਪਰ ਜ਼ਰੂਰੀ ਸਿਧਾਂਤਾਂ ਤੇ ਟਿਕਿਆ ਹੋਇਆ ਹੈ।
ਅਸਲ 'ਚ ਕਾਮਯਾਬੀ ਦਾ ਪੂਰਾ ਰਾਜ਼ ਸਿਰਫ ਤਿੰਨ ਗੱਲਾਂ 'ਚ ਛੁਪਿਆ ਹੋਇਆ ਹੈ। ਸਭ ਤੋਂ ਪਹਿਲਾਂ ਸਮੇਂ ਦੀ ਕਦਰ ਕਰਨੀ ਸਿੱਖੋ, ਕਿਉਂਕਿ ਇੱਕ ਵਾਰ ਗਿਆ ਵਕਤ ਵਾਪਸ ਨਹੀਂ ਆਉਂਦਾ। ਦੂਜਾ, ਜਦੋਂ ਵੀ ਹਾਰ ਮਿਲੇ ਉਸ ਨੂੰ ਇੱਕ ਸਬਕ ਸਮਝੋ, ਆਪਣੀ ਮੰਜ਼ਿਲ ਦਾ ਅੰਤ ਨਹੀਂ। ਤੇ ਤੀਸਰਾ, ਜੋ ਸ਼ਾਇਦ ਸਭ ਤੋਂ ਜ਼ਰੂਰੀ ਹੈ, ਬਸ ਰੁਕਣਾ ਨਹੀਂ ਹੈ। ਚਲਦੇ ਰਹਿਣਾ ਹੈ, ਚਾਹੇ ਕੁਝ ਵੀ ਹੋ ਜਾਵੇ।
ਪਰ ਇੱਕ ਗੱਲ ਪੱਕੀ ਹੈ, ਇਹ ਸਫ਼ਰ ਫੁੱਲਾਂ ਦੀ ਸੇਜ ਨਹੀਂ ਹੈ। ਰਾਹ 'ਚ ਸਭ ਤੋਂ ਵੱਡਾ ਪਹਾੜ ਆਉਂਦਾ ਹੈ ਨਾਕਾਮਯਾਬੀ ਦਾ। ਤੇ ਪਤਾ ਕੀ, ਇਹ ਉਦੋਂ ਹੋਰ ਵੀ ਔਖਾ ਹੋ ਜਾਂਦਾ ਹੈ ਜਦੋਂ ਸਾਰੀ ਦੁਨੀਆ ਦੀਆਂ ਨਜ਼ਰਾਂ ਤੁਹਾਡੇ ਤੇ ਹੋਣ।
ਤੇ ਜਦੋਂ ਅਸੀਂ ਡਿੱਗਦੇ ਹਾਂ ਤਾਂ ਦੁਨੀਆ ਹੱਸਦੀ ਹੈ। ਸੱਚੀ, ਇਹ ਗੱਲ ਬਹੁਤ ਚੁੱਭਦੀ ਹੈ, ਹੈ ਨਾ? ਲੱਗਦਾ ਜਿਵੇਂ ਸਾਰੇ ਮਜ਼ਾਕ ਉਡਾ ਰਹੇ ਨੇ। ਤੇ ਇਹੀ ਉਹ ਪਲ ਹੁੰਦਾ ਹੈ ਜਿੱਥੇ ਅਸਲ ਹਿੰਮਤ ਦਾ ਇਮਤਿਹਾਨ ਹੁੰਦਾ ਹੈ।
ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਅਸਲ 'ਚ ਇੱਥੋਂ ਹੀ ਇੱਕ ਨਵਾਂ ਮੋੜ ਆਉਂਦਾ ਹੈ, ਕਿਉਂਕਿ ਅਸਲ ਤਾਕਤ ਡਿੱਗਣ ਤੋਂ ਬਚਣ 'ਚ ਨਹੀਂ, ਬਲਕਿ ਹਰ ਵਾਰ ਡਿੱਗ ਕੇ ਦੁਬਾਰਾ ਉੱਠਣ 'ਚ ਹੈ। ਤੇ ਜਦੋਂ ਤੁਸੀਂ ਉੱਠਦੇ ਹੋ ਤਾਂ ਸਭ ਕੁਝ ਬਦਲ ਜਾਂਦਾ ਹੈ।
ਤੇ ਪਤਾ ਸਭ ਤੋਂ ਹੈਰਾਨੀ ਵਾਲੀ ਗੱਲ ਕੀ ਹੁੰਦੀ ਹੈ? ਉਹੀ ਦੁਨੀਆ ਜੋ ਕੱਲ੍ਹ ਨੂੰ ਤੁਹਾਡੇ ਤੇ ਹੱਸ ਰਹੀ ਸੀ, ਜਦੋਂ ਤੁਸੀਂ ਦੁਬਾਰਾ ਖੜ੍ਹੇ ਹੋ ਕੇ ਚੱਲਦੇ ਹੋ ਤਾਂ ਉਹੀ ਦੁਨੀਆ ਤਾੜੀਆਂ ਵਜਾਉਂਦੀ ਹੈ। ਤੇ ਉਹ ਤਾੜੀਆਂ ਸਿਰਫ ਸ਼ਲਾਘਾ ਨਹੀਂ ਹੁੰਦੀਆਂ, ਉਹ ਤੁਹਾਡੀ ਜਿੱਤ ਦਾ ਐਲਾਨ ਹੁੰਦੀਆਂ ਨੇ।
ਤਾਂ ਫਿਰ ਗੱਲ ਸਾਫ਼ ਹੈ, ਹਾਰਨਾ ਨਹੀਂ ਹੈ, ਰੁਕਣਾ ਨਹੀਂ ਹੈ, ਬਸ ਅੱਗੇ ਵਧਦੇ ਜਾਣਾ ਹੈ। ਭਾਵੇਂ ਚਾਲ ਹੌਲੀ ਹੀ ਕਿਉਂ ਨਾ ਹੋਵੇ, ਬਸ ਚੱਲਦੇ ਰਹੋ।
ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਤਾਕਤ, ਇਹ ਹਿੰਮਤ ਆਉਂਦੀ ਕਿੱਥੋਂ ਹੈ? ਕੀ ਕੋਈ ਬਾਹਰੋਂ ਦਿੰਦਾ ਹੈ? ਨਹੀਂ, ਇਸ ਦਾ ਅਸਲ ਸਰੋਤ ਉਹ ਸਾਡੇ ਅੰਦਰ ਹੀ ਹੈ, ਸਾਡੀ ਸੋਚ ਵਿੱਚ, ਸਾਡੇ ਹੌਸਲੇ ਵਿੱਚ।
ਤੇ ਇਹੀ ਹੈ ਸਫਲਤਾ ਦਾ ਅਸਲੀ ਰਾਜ਼। ਇਹ ਕਿਸੇ ਕਿਤਾਬ ਵਿੱਚ ਨਹੀਂ ਲਿਖਿਆ। ਇਹ ਰਾਜ਼ ਤੁਹਾਡੇ ਆਪਣੇ ਵਿਚਾਰਾਂ ਤੇ ਤੁਹਾਡੇ ਹੌਸਲੇ ਵਿੱਚ ਛੁਪਿਆ ਹੋਇਆ ਹੈ। ਸਭ ਕੁਝ ਇੱਥੇ ਤੁਹਾਡੇ ਅੰਦਰ ਹੈ।
ਤਾਂ ਫੇਰ ਇੰਤਜ਼ਾਰ ਕਿਸ ਗੱਲ ਦਾ? ਸਭ ਤੋਂ ਵਧੀਆ ਸਮਾਂ ਹੁਣ ਹੈ, ਅੱਜ ਹੈ। ਚਲੋ, ਅੱਜ ਤੋਂ ਹੀ ਸ਼ੁਰੂ ਕਰੀਏ।
ਕਿਉਂਕਿ ਯਾਦ ਰੱਖਿਓ, ਇੱਕ ਛੋਟਾ ਜਿਹਾ ਕਦਮ ਹੀ ਇੱਕ ਬਹੁਤ ਵੱਡੇ ਬਦਲਾਅ ਦੀ ਸ਼ੁਰੂਆਤ ਹੁੰਦਾ ਹੈ। ਅੱਜ ਦਾ ਚੁੱਕਿਆ ਇੱਕ ਕਦਮ ਕੱਲ੍ਹ ਨੂੰ ਇੱਕ ਵੱਡੀ ਕਾਮਯਾਬੀ ਦੀ ਕਹਾਣੀ ਲਿਖ ਸਕਦਾ ਹੈ।